ਜ਼ਿਲ੍ਹਾ ਤਰਨਤਾਰਨ ਦੇ ਅਧੀਨ ਪੈਂਦੇ ਇਲਾਕੇ ਥਾਣਾ ਕੱਚਾ ਪੱਕਾ ਦੀ ਪੁਲਿਸ ਦੇ ਵੱਲੋਂ ਤਕਰੀਬਨ ਨੱਬੇ ਕਿਲੋ ਲਾਹਣ ਅਤੇ ਇੱਕ ਚਾਲੂ ਭੱਠੀ ਸਮੇਤ ਸਾਢੇ ਚਾਰ ਬੋਤਲਾਂ ਨਜਾਇਜ਼ ਸ਼ਰਾਬ ਬਰਾਮਦ ਕੀਤੀ ਗਈ ਹੈ। ਜ਼ਿਕਰਯੋਗ ਹੈ ਕਿ ਪੁਲਿਸ ਦੇ ਵੱਲੋਂ ਇਸ ਭੱਠੀ ਨੂੰ ਚਲਾ ਰਿਹਾ ਵਿਅਕਤੀ ਵੀ ਮੌਕੇ ਤੇ ਹੀ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਮਾਮਲੇ ਬਾਰੇ ਹੋਰ ਜਾਣਕਾਰੀ ਦਿੰਦਿਆਂ ਐਸਐਚਓ ਦਵਿੰਦਰ ਸਿੰਘ ਨੇ ਦੱਸਿਆ ਕਿ ਨਸ਼ਿਆਂ ਖਿਲਾਫ ਪੰਜਾਬ ਸਰਕਾਰ ਦੇ ਵੱਲੋਂ ਵਿੱਢੀ ਗਈ ਮੁਹਿੰਮ ਦੇ ਤਹਿਤ।
ਸਰ, ਇੱਕ ਨਜਾਇਜ਼ ਸ਼ਰਾਬ ਦਾ ਜਿਹੜਾ ਵਾ ਵੀਡੀਓ ਵਾਇਰਲ ਹੋ ਰਹੀ ਆ ਚਾਲੂ ਭੱਠੀ ਦੀ, ਕੀ ਆ ਮਾਮਲਾ ਸਾਰਾ ਜੀ, ਕੀ ਕਾਰਵਾਈ?
ਕਿ ਜੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਜੀ ਐਸ ਚੌਹਾਨ ਸਾਹਿਬ ਨੇ ਸਖਤ ਨਿਰਦੇਸ਼ ਕੀਤੇ ਆ ਸਾਨੂੰ ਵੀ ਕੋਈ ਵੀ ਕੋਈ ਇਲਾਕੇ ਦੇ ਵਿੱਚ ਨਸ਼ਾ ਵੇਚਣ ਵਾਲਾ, ਉਹਨੂੰ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਜੋ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਤੇ ਸ੍ਰੀ ਪ੍ਰੀਤਇੰਦਰ ਸਿੰਘ ਡੀਐਸਪੀ ਸਾਹਿਬ ਭਿੱਖੀਵਿੰਡ ਦੀ ਦੇਖ ਰੇਖ ਹੇਠ ਅਸੀਂ ਇਲਾਕੇ ਦੇ ਵਿੱਚ ਜੋ ਵੀ ਨਸ਼ਾ ਵੇਚਣ ਵਾਲੇ ਆ, ਉਹਨਾਂ ਤੋਂ ਵੱਧ ਤੋਂ ਵੱਧ ਇਤਲਾਹ ਉਹਨਾਂ ਦੀ ਇਕੱਠੀ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਕਰ ਰਹੇ ਹਾਂ। ਜੋ ਇਸੇ ਲੜੀ ਦੇ ਤਹਿਤ ਅੱਜ ਏਐਸਏ ਗੁਰਮੀਤ ਸਿੰਘ ਥਾਣਾ ਕੱਚਾ ਪੱਕਾ ਸਮੇਤ ਮੁਲਾਜ਼ਮਾਂ ਦੇ ਗਸ਼ਤ 'ਤੇ ਸੀ। ਜਦੋਂ ਇਹ ਦਿਆਲਪੁਰੇ ਬੱਸ ਅੱਡੇ ਤੇ ਪਹੁੰਚਿਆ ਪੁੱਜਾ ਤਾਂ ਉਹਨੂੰ ਇਤਲਾਹ ਮਿਲੀ, ਮੁਖਬਰ ਖਾਸ ਨੇ ਦੱਸਿਆ ਵੀ ਜਿਹੜਾ ਜਸਪ੍ਰੀਤ ਸਿੰਘ ਜੱਗਾ ਪੁੱਤਰ ਦਿਲਬਾਗ ਸਿੰਘ ਆ, ਇਹ ਦਿਆਲਪੁਰੇ ਦਾ ਹੀ ਰਹਿਣ ਵਾਲਾ ਤੇ ਇਹ ਹੁਣ ਇੱਕ ਭੁਪਿੰਦਰ ਸਿੰਘ ਦੀ ਪਸ਼ੂਆਂ ਵਾਲੀ ਹਵੇਲੀ ਆ, ਉਹਦੇ 'ਚ ਭੱਠੀ ਲਾ ਕੇ ਨਜਾਇਜ਼ ਸ਼ਰਾਬ ਕਸ਼ੀਦ ਕਰ ਰਿਹਾ। ਜੋ ਇਤਲਾਹ ਬੜੀ ਭਰੋਸੇਯੋਗ ਮੋਹਤਬਰ ਸੀ, ਇਸ ਲਈ ਇਹਨੇ ਰੁਕਾ ਲਿਖ ਕੇ ਪਰਚਾ ਦਰਜ ਕਰਾਇਆ ਜਸਪ੍ਰੀਤ ਸਿੰਘ ਦੇ ਖਿਲਾਫ। ਉਸ ਤੋਂ ਬਾਅਦ ਮੌਕੇ ਤੇ ਪੁੱਜਾ ਤੇ ਜੋ ਮੁਖਬਰ ਦੇ ਦੱਸਣ ਮੁਤਾਬਕ ਉੱਥੇ ਵਾਕਿਆ ਹੀ ਜਸਪ੍ਰੀਤ ਸਿੰਘ ਜਿਹੜਾ ਜੱਗਾ ਸੀ, ਉਹ ਭੱਠੀ ਲਾ ਕੇ ਨਜਾਇਜ਼ ਸ਼ਰਾਬ ਕਸ਼ੀਦ ਕਰ ਰਿਹਾ ਸੀ। ਜੋ ਇਹਨੇ ਉਹਨੂੰ ਮੌ- ਮੌਕੇ ਤੇ ਕਾਬੂ ਕਰਕੇ ਇਹਦੀ ਭੱਠੀ ਨੂੰ, ਸਮਾਨ ਭੱਠੀ ਨੂੰ ਕਬਜ਼ੇ 'ਚ ਲਿਆ, ਲਾਹਣ ਦੀ ਸ਼ਰਾਬ ਦੀ ਮਿਣਤੀ ਕੀਤੀ, ਜੋ ਨੱਬੇ ਕਿਲੋ ਲਾਹਣ ਹੋਈ ਹੈ ਜੀ ਡਰੰਮ ਦੇ ਵਿੱਚੋਂ ਤੇ ਸਾਢੇ ਚਾਰ ਬੋਤਲਾਂ ਸ਼ਰਾਬ ਨਜਾਇਜ਼ ਜਿਹੜੀ ਮਿਲੀ ਆ, ਜਿਹੜੀ ਇਹ ਕਸ਼ੀਦ ਕਰ ਚੁੱਕਾ ਸੀ। ਤੇ ਜੋ ਇਹਨੇ ਭੱਠੀ ਦਾ ਸਮਾਨ ਨੱਬੇ ਕਿਲੋ ਲਾਹਣ ਤੇ ਜੋ ਸਾਢੇ ਚਾਰ ਬੋਤਲਾਂ ਸ਼ਰਾਬ ਨਜਾਇਜ਼ ਸੀ, ਉਹਨੂੰ ਕਬਜ਼ੇ 'ਚ ਲੈ ਕੇ ਇਹਦੇ ਖਿਲਾਫ ਕਾਰਵਾਈ ਕੀਤੀ ਹੈ ਜੀ। ਤੇ ਅੱਗੇ ਪੁੱਛਗਿੱਛ ਤੇ ਜੇ ਕੋਈ ਦੋਸ਼ੀ ਹੋਰ ਵੀ, ਜਿਵੇਂ ਉਹਨਾਂ ਨੇ ਉਹ ਹਵੇਲੀ ਵਾਲੇ ਦਾ ਨਾਂ ਦੱਸਿਆ, ਉਹਦੀ ਮਾਲਕੀ ਬਾਰੇ ਪਤਾ ਕਰਾਂਗੇ ਜੀ, ਜਾਂ ਕੋਈ ਉਹਦਾ ਵਿੱਚ ਰੋਲ ਹੋਇਆ ਤਾਂ ਉਹਦੇ ਖਿਲਾਫ ਵੀ ਕਾਰਵਾਈ ਕਰਾਂਗੇ, ਨਹੀਂ ਤਾਂ ਹਾਲ ਦੀ ਘੜੀ ਅਜੇ ਜਸਪ੍ਰੀਤ ਜੱਗਾ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਕਾਰਵਾਈ ਕੀਤੀ ਜਾ ਰਹੀ ਹੈ।
Live Tej Channel ਦੇ ਲਈ ਤਰਨਤਾਰਨ ਤੋਂ ਬਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।